Punjab Roadways PUNBUS P R T C contract worker union ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
babushahi ਦੇਖ ਰਹੇ ਹੋ ਤੁਸੀਂ। ਅੱਜ ਚੰਡੀਗੜ੍ਹ ਸੈਕਟਰ ਸਤਾਰਾਂ ਵਿਖੇ P R T C Punbus ਅਤੇ Punjab roadways contract workers union ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ। ਅੱਜ ਡਾਇਰੈਕਟੋਰੇਟ ਸਟੇਟ ਟਰਾਂਸਪੋਰਟ ਦਾ ਦਫ਼ਤਰ ਜਿਹੜਾ ਸਤਾਰਾਂ ਸੈਕਟਰ ਵਿਖੇ, ਉੱਥੇ ਜਿਹੜੇ P R T C Punbus ਅਤੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ ਜਿਹੜੇ, ਉਹ ਧਰਨਾ ਲਾ ਰਹੇ ਨੇ ਤੇ ਲਗਾਤਾਰ ਪਿਛਲੇ ਕਈ ਸਮੇਂ ਤੋਂ ਜਿਹੜੀਆਂ ਇਹਨਾਂ ਦੀਆਂ ਅਧੂਰੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੈਗਾ। ਇਹ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ। ਕੀ ਇਹਨਾਂ ਦੀਆਂ ਮੰਗਾਂ ਨੇ ਤੇ ਕਿਸ ਤਰ੍ਹਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡਾ ਐਕਸ਼ਨ ਕਰਨ ਜਾ ਰਹੇ ਨੇ ਤੇ ਅੱਜ ਕਿਸ ਤਰ੍ਹਾਂ ਦੇ ਨਾਲ ਸਰਕਾਰ ਨੂੰ ਜਿਹੜਾ ਹੈਗਾ ਉਹ ਚੇਤਾਵਨੀ ਦੇ ਰਹੇ ਨੇ, ਸਾਰੇ ਉਹਦੇ ਬਾਰੇ ਗੱਲਬਾਤ ਕਰਦੇ ਹਾਂ।
ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, Punjab roadways Punbus P R T C contract worker union Punjab. ਸੋ ਅੱਜ ਦਾ ਜਿਹੜਾ ਧਰਨਾ ਸਾਡਾ ਮੁੱਖ ਦਫ਼ਤਰ ਅੱਗੇ ਇਸ ਕਾਰਨ ਆ ਕਿਉਂਕਿ ਲੰਮੇ ਸਮੇਂ ਤੋਂ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਪੱਕੇ ਨਹੀਂ ਕੀਤੇ ਗਏ, ਠੇਕੇਦਾਰ ਬਾਹਰ ਨਹੀਂ ਕੱਢੇ ਗਏ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਰਿਪੋਰਟਾਂ ਕਰਕੇ ਉਹਨਾਂ ਨੂੰ ਕੱਢਿਆ ਜਾ ਰਿਹਾ ਤੇ ਠੇਕੇਦਾਰ ਦੇ ਥਰੂ ਨਜਾਇਜ਼ ਭਰਤੀਆਂ ਕੀਤੀਆਂ ਜਾ ਰਹੀਆਂ। ਜਿਹੜੇ ਠੇਕੇਦਾਰ ਨੇ, ਪਹਿਲਾ ਠੇਕੇਦਾਰ ਸਾਡਾ ਬਾਰਾਂ ਤੇਰਾਂ ਕਰੋੜ ਲੈ ਕੇ ਭੱਜ ਗਿਆ, ਦੂਸਰਾ ਠੇਕੇਦਾਰ ਹੈ ਜਿਹੜਾ ਉਹ ਲਗਭਗ ਤਿੰਨ ਕਰੋੜ ਦੇ ਕਰੀਬ ਜਿਹੜਾ ਸਾਈ ਰਾਮ ਸਿਕਿਉਰਿਟੀ ਉਹ ਲੈ ਕੇ ਸਾਡੇ ਪੈਸੇ ਭੱਜ ਗਿਆ। ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਜਾਂਦੀ ਉਹਨਾਂ ਨੂੰ ਵੈਲਫੇਅਰ ਫੰਡ ਜਾਂ ਗਰੁੱਪ ਇੰਸ਼ੋਰੈਂਸ ਦੇਣੇ ਆ, ਉਹ ਵੀ ਨਹੀਂ ਦਿੱਤੇ ਗਏ। ਹੁਣ ਤੀਸਰਾ ਠੇਕੇਦਾਰ ਐਸਐਸ ਪ੍ਰੋਵਾਈਡਰ ਲਿਆਂਦਾ ਸੀ, ਜਿਹੜਾ ਸਾਡਾ ਦਸੰਬਰ ਮਹੀਨੇ ਦਾ ਈਪੀਐਫ ਉਹਨੇ ਵੀ ਨਹੀਂ ਖਾਤੇ 'ਚ ਪਾਇਆ, ਉਹ ਵੀ ਲੈ ਕੇ ਭੱਜ ਗਿਆ। ਸੋ ਕਹਿਣ ਤੋਂ ਭਾਵ ਵੀ ਲਗਾਤਾਰ ਸ਼ੋਸ਼ਣ ਹੋ ਰਿਹਾ। ਸੋ ਇਸ ਸ਼ੋਸ਼ਣ ਦੇ ਵਿਰੁੱਧ ਸਾਡਾ ਹੈੱਡ ਆਫਿਸ ਵਿਖੇ ਧਰਨਾ ਸੀ, ਕਿਉਂਕਿ ਅਸੀਂ ਹੈੱਡ ਆਫਿਸ ਨੂੰ ਇਹ ਦੱਸਣ ਆਏ ਸੀ। ਲਗਾਤਾਰ ਅਸੀਂ ਮੰਗ ਪੱਤਰ, ਸ਼ਿਕਾਇਤਾਂ, ਇੱਥੋਂ ਤੱਕ ਕਿ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਲਿਖਤੀ ਸ਼ਿਕਾਇਤਾਂ ਦੇ ਚੁੱਕੇ ਹਾਂ, ਪੰਜਾਬ ਦੇ ਰਾਜਪਾਲ ਤੱਕ ਲਿਖਤੀ ਸ਼ਿਕਾਇਤਾਂ ਜਾ ਚੁੱਕੀਆਂ, ਵਿਜੀਲੈਂਸ ਕੋਲੇ ਸ਼ਿਕਾਇਤਾਂ ਜਾ ਚੁੱਕੀਆਂ, ਪਰੰਤੂ ਕੋਈ ਵੀ ਕਾਰਵਾਈ ਨਹੀਂ ਹੋਈ। ਜਿਸ ਦੇ ਰੋਸ ਵਜੋਂ ਅੱਜ ਅਸੀਂ ਮੁੱਖ ਦਫ਼ਤਰ ਅੱਗੇ ਧਰਨਾ ਦੇਣ ਆਏ ਸੀ, ਜਿੱਥੇ ਸਾਨੂੰ ਪ੍ਰਸ਼ਾਸਨ ਨੇ ਲੰਮੀ ਜਦੋਜਹਿਦ ਤੋਂ ਬਾਅਦ ਅਸੀਂ ਆਪਣੇ ਧਰਨੇ 'ਚ ਕਾਮਯਾਬ ਹੋਏ, ਸਾਨੂੰ ਰੋਕਿਆ, ਧੱਕਾ ਮੁੱਕੀ ਤੱਕ ਵੀ ਕੀਤਾ ਸਾਡੇ ਨਾਲ। ਸੋ ਨਾਲ ਦੀ ਨਾਲ Zirakpur ਤੇ Kharar ਸਾਨੂੰ ਬੰਦ ਕਰਨਾ ਪਿਆ ਇਸ ਧਰਨੇ ਨੂੰ ਸਫਲ ਬਣਾਉਣ ਲਈ। ਸੋ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਨੌ, ਦਸ ਤੇ ਗਿਆਰਾਂ ਤਰੀਕ ਨੂੰ ਤਿੰਨ ਰੋਜ਼ਾ ਹੜਤਾਲ ਆ। ਸਾਡੀ ਮਾਣਯੋਗ ਮੁੱਖ ਮੰਤਰੀ ਨੂੰ ਅਪੀਲ ਆ ਕਿ ਪਿਛਲੇ ਸਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਫੈਸਲਾ ਕੀਤਾ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਇੱਕ ਕਮੇਟੀ ਬਣਾਈ ਗਈ। ਉਹ ਕਮੇਟੀ ਆ ਜਿਹੜੀ ਉਹ ਆਪਣੀ ਰਿਪੋਰਟ ਤਿਆਰ ਕਰਕੇ ਪਾਲਿਸੀ ਬਣਾਏਗੀ। ਸੋ ਪਾਲਿਸੀ ਲਾਗੂ ਕੀਤੀ ਜਾਵੇ, ਪਾਲਿਸੀ ਬਣੀ ਪਈ ਆ, ਤਾਂ ਜੋ ਜਿਹੜਾ ਧਰਨੇ ਮੁਜ਼ਾਹਰਿਆਂ ਤੋਂ ਮੁਲਾਜ਼ਮਾਂ ਨੂੰ ਵੀ ਛੁਟਕਾਰਾ ਮਿਲੇ ਤੇ ਆਮ ਲੋਕ ਵੀ ਖੱਜਲ ਨਾ ਹੋਣ। ਜੇਕਰ ਇਹ ਪਾਲਿਸੀ ਲਾਗੂ ਨਹੀਂ ਕੀਤੀ ਜਾਂਦੀ ਤੇ ਆਉਣ ਵਾਲੀ ਨੌਂ, ਦਸ ਤੇ ਗਿਆਰਾਂ ਜੁਲਾਈ ਨੂੰ ਜਿਹੜੀ ਆ ਉਹ ਤਿੰਨ ਰੋਜ਼ਾ ਹੜਤਾਲ ਕਰਕੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਦੇ ਗੇਟ ਅੱਗੇ ਵੀ ਇਸੇ ਤਰੀਕੇ ਨਾਲ ਧਰਨਾ ਦਿੱਤਾ ਜਾਏਗਾ।